ਕਿਰਨ ਗਏ ਘਰ। ਲੈ ਵੀ ਸਵੇਰ ਦਾ ਟਾਈਮ, ਚੌਥਾ ਦਿਨ ਅੱਜ ਹੋ ਗਿਆ ਹਸਪੀਟਲ ਤੇ ਮੈਂ ਜਾ ਰਿਹਾ ਕੁਛ ਨਾਸ਼ਤਾ ਵਾਸਤਾ ਲੈਣ ਵਾਸਤੇ। ਮੈਂ ਕਿਹਾ ਚੱਲ ਕਿਰਨ ਵੀ ਕਰ ਲੂਗੀ, ਮੰਮੀ ਵੀ ਇੱਥੇ ਹੀ ਆ, ਤੇ ਚਲੋ ਲੈ ਆਉਂਦੇ ਕੁਛ ਬਾਹਰੋਂ ਖਾਣ ਵਾਸਤੇ ਹਨਾ। ਹਰਫਤਿਹ, ਕੀ ਹਾਲ ਪੁੱਤ ਦਾ?
ਪਾਰੂ। ਪਾਰੂ ਜੀ।
ਉਹ ਤੇ ਦਾਦੀ ਹੱਸਦੀ ਕਹਿੰਦੀ, ਇਹ ਪਾਰੋ ਕਹਿੰਦੀ ਨਾ ਮੰਮੀ, ਆਂਦੀ ਉਹ ਤੈਨੂੰ ਬੜਾ ਸੋਹਣਾ ਲੱਗਦਾ।
ਮੇਰੀ ਪਾਰੂ, ਮੇਰੀ ਸੋਹਣੀ ਜੀ ਪਾਰੂ। ਹਲੇ ਵੀ ਤੂੰ ਹੈ ਮੇਰੀ ਪਾਰੂ। ਹੁਣ ਠੀਕ ਵਾ ਮੇਰਾ ਪੁੱਤੂ? ਠੀਕ ਜੀ। ਹਮ
ਅਸੀਂ ਆ ਪੰਘੂੜਾ ਜਿਹਾ ਵੀ ਲੈ ਆਂਦਾ ਇਹਦਾ, ਉਹ ਲਾਇਆ ਸਟੈਂਡ ਜਿਹਾ ਨਾਲ ਬੰਨਤਾ।
ਹਮ ਹਮ ਹਮ।
ਫਿਰ ਮੈਂ ਕਿਹਾ ਥੋੜਾ ਖੇਡੇ ਲੱਗਾ ਰਹੂਗਾ।
ਹਊਆ ਹਊਆ।
ਆ ਡਰਿੱਪਾਂ ਖੋਲ ਕੇ ਇਹਦੀਆਂ ਅੱਜ ਹੁਣ ਡਰਿੱਪਾਂ ਖੋਲ ਕੇ ਚਲੇ, ਕਹਿੰਦੇ ਠਹਿਰ ਕੇ ਲਾਵਾਂਗੇ।
ਹਮ।
ਰਾਤ ਕੱਲ੍ਹ ਦੀਆਂ ਲੱਗੀਆਂ, ਪਰਸੋਂ ਖੋਲੀਆਂ ਉਹਨਾਂ ਨੇ। ਹਾਂਜੀ ਹਾਂਜੀ ਫਤਿਹ, ਠੀਕ ਹੈ ਫਤਿਹ। ਲੈ ਮੰਮੀ ਵੀ ਤਿਆਰ ਹੋ ਗਏ ਆ, ਕੱਪੜੇ ਕੁਪੜੇ ਬਦਲ ਲਏ। ਲੈ ਵੀ ਹਰਫਤਿਹ ਨੂੰ ਕੱਪੜੇ ਵੀ ਕਰਤੇ ਚੇਂਜ। ਹਾਂਜੀ, ਉੱਤੇ ਆ ਘੁੰਮ ਨਹੀਂ ਡਿਆ, ਬੰਦ ਹੋਇਆ ਪਿਆ। ਘੁਮਾਓ ਘੁਮਾਓ ਇਹਨੂੰ। ਹਾਂਜੀ, ਹੁਣ ਘੁੰਮਣ ਤੇ ਡਿਆ, ਅਜੇ ਵੀ ਰੌਲਾ। ਗੱਡੀ ਆਪਣੀ ਲੱਗੀ ਆ। ਨਹੀਂ, ਮੈਂ ਜਾ ਰਿਹਾ ਆਪਣੇ ਪਿੰਡ। ਸੰਗਤ ਨੇ ਫੋਨ ਕੀਤਾ ਸੀ ਤੇ ਮੰਮੀ ਕਹਿੰਦੇ ਮੈਨੂੰ ਆਣ ਕੇ ਲੈ ਜਾ। ਰੋਟੀ ਰਾਟੀ ਬਣਾਈ ਆ ਸ਼ਾਮ ਦੀ, ਰੋਟੀ ਰਾਟੀ ਬਣਾਈ ਆ ਤੇ ਮੰਮੀ ਦਾ ਫੋਨ ਆਇਆ ਸੀ, ਮੰਮੀ ਕਹਿੰਦੇ ਮੈਨੂੰ ਆਣ ਕੇ ਲੈ ਜਾ, ਤੇ ਮੈਂ ਕਿਹਾ ਚਲੋ ਨਾਲ ਮੰਮੀ ਨੂੰ ਲੈ ਆਉਂਦੇ ਆ। ਤੇ ਗੁਰੂ ਰਾਮਦਾਸ ਦੀ ਕਿਰਪਾ ਨਾਲ ਕੱਲ੍ਹ ਸ਼ਾਇਦ ਛੁੱਟੀ ਆਪਾਂ ਨੂੰ ਮਿਲ ਜੇ ਇੱਥੋਂ। ਤੇ ਬਾਕੀ ਸਭ ਠੀਕ ਆ, ਪਰਮਾਤਮਾ ਦੀ ਕਿਰਪਾ, ਬਾਬੇ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ। ਚਲੋ ਜੀਂਦੇ ਵਸਦੇ ਰਹਿਣ ਸਭ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਫਿਰ ਮਿਲਦੇ ਤੁਹਾਨੂੰ ਪਿੰਡ ਜਾ ਕੇ। ਲੈ ਵੀ ਰੋਟੀ ਤਾਂ ਆਪਾਂ ਲੈ ਲਈ ਆ, ਨਾਲ ਮੰਮੀ ਵੀ ਚੱਲੇ। ਚਲੋ ਵੀ ਚਲੋ ਬੈਠੋ ਚੱਲੀਏ। ਆਪਾਂ ਪਹੁੰਚੇ ਆਪਣੇ ਪੁਰਾਣੇ ਘਰ। ਚੱਲ ਵੀ ਆਪਾਂ ਇਹ ਭਾਂਡੇ ਵਾਲੀ ਦੁਕਾਨ ਤੇ, ਇੱਥੋਂ ਵੇਖਾਂਗੇ ਕੈਟਲ। ਨਾਲੇ ਮੰਮੀ ਉਮਰ ਉੱਪਰ ਖਲੋਤੇ ਆ। ਚੰਗੀ ਕੁਆਲਿਟੀ ਦੀ ਹੋਵੇ, ਚੰਗੀ ਕੁਆਲਿਟੀ ਦੀ। ਉਹ ਕੈਟਲ ਵਾਲਾ ਖੋਲ, ਇਹ 'ਚ ਹੱਥ ਹੁੱਥ ਪੈ ਜਾਊਗਾ ਥੋੜੀ ਉੱਪਰੋਂ।
ਇੱਕ ਨਾ ਹੋਰ ਮਾਡਲ ਹੈਗਾ ਜੀ।
ਹਾਂਜੀ, ਥੋੜਾ ਹੱਥ ਮੂੰਹ ਥੋੜਾ ਖੁੱਲ੍ਹਾ ਹੋਵੇ ਯਾਰ। ਇਹ ਹੱਥ ਨਹੀਂ ਪੈਂਦਾ ਨਾ, ਟਾਈਟ ਵਾ ਥੋੜੀ ਹੈ ਨਾ।
ਹਾਂਜੀ। ਲਿਆ ਕੈਟਲ, ਚੱਲੇ ਆ ਹੁਣ। ਹਨੇਰਾ ਵੀ ਕਾਫੀ ਹੋ ਗਿਆ। ਪਹੁੰਚ ਗਏ ਆਪਾਂ। ਚਲੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਲ ਸਤਿ ਸ੍ਰੀ ਅਕਾਲ।
ਫਤਿਹ ਸਿੰਘ ਜੀ ਸੁੱਤਾ ਵਾ?
ਕਰ ਚੈੱਕ ਪਹਿਲਾਂ ਤੂੰ ਇਹ ਚੀਜ਼। ਮੈਂ ਫੋਟੋ ਭੇਜੀ ਤੈਨੂੰ। ਠੀਕ ਆ। ਇੱਕ ਹੋਰ ਜੇ ਦੂਜੀ ਫੋਟੋ ਨਹੀਂ ਭੇਜੀ, ਉਹਦਾ ਮੰਗਦਾ ਇਹ, ਕਿੰਨਾ ਮੈਂ 800 ਰੁਪਏ, 850। ਤੇ ਇਹਦਾ 550 ਮੰਗਦਾ ਇਹ ਤੇ 500 ਦੇ ਤਾ।
ਆਹੋ ਜੀ, ਪੌਣੇ 500 ਦੀ ਆ।
ਉਹਨੂੰ ਪਾਣੀ ਗਰਮ ਕਰਕੇ ਉਹਨੇ ਚੈੱਕ ਵੀ ਕੀਤਾ, ਉੱਥੇ ਚੈੱਕ ਵੀ ਕਰਕੇ ਵੇਖੀ। ਠੀਕ ਹੈ ਨਾ? ਬਾਕੀ ਪਾਣੀ ਪੂਣੀ ਮੈਂ ਕਿਹਾ ਲੈ ਆਉਂਦੇ ਆ ਤੇ ਫਿਰ।
ਕੀ ਕਿਹਾ ਹੁਣ?
ਮੈਂ ਕਿਹਾ ਸਬਜ਼ੀ ਕਹਿੰਦੀ ਢੱਕਣੀ ਢੱਕਣੀ, ਕਦੀ ਕਹਿੰਦੀ ਕੌਲੀ ਨਿੱਕੀ, ਕਦੀ ਵੱਡੀ, ਫਿਰ ਇੰਨਾ ਕਰਦੇ, ਇੰਨਾ ਢੱਕਦੇ ਆ ਵੱਡੀ ਨਾਲ, ਡੋਲੂ ਨਾਲ।
ਮੰਮੀ ਇੱਧਰ, ਸਤਿ ਸ੍ਰੀ ਅਕਾਲ ਜੀ।
ਮੰਮੀ ਛੱਡੀ।
ਹੈਂ?
ਕੋਈ
ਕੀ ਕਹਿੰਦੇ ਉਹ ਕਿਹਦਾ ਨਾਮ ਆ? ਇਹ ਭੂਆ ਜੀ ਨੇ ਭਲਕੇ ਆਉਣਾ ਕਹਿੰਦੇ, ਤੁਹਾਨੂੰ ਫੋਨ ਆਇਆ, ਐਵੇਂ ਹੱਸੀ ਜਾਂਦੇ ਨੇ। ਓਏ ਉਹ ਤੇ ਕਿੰਨੀਆਂ ਮਿੱਡੀਆਂ ਹੁੰਦੀਆਂ ਆ ਵੇ।
ਨਹੀਂ ਪਾਉਣਾ, ਨਹੀਂ ਪਾਉਣਾ, ਨਹੀਂ ਨਹੀਂ।
ਉਹ ਖਾਲੀ ਚੱਲਣ ਡਿਆ, ਟਣਕ ਟਣਕਾ ਹੋਣਾ।
ਨਹੀਂ, ਨਹੀਂ। ਪੀ ਲਓ।
ਚਾਹ ਦਾ ਕੱਪ ਲਿਆਈ।
ਠੀਕ ਆ ਨਾ? ਕੱਪ ਕੱਪ ਹੋ ਜੇ ਚਾਹ ਦਾ ਕੱਪ ਕੱਪ। ਨਹੀਂ ਪੀਣਾ? ਨਹੀਂ ਪੀਣਾ?
ਇਹਦੇ ਵਾਸਤੇ ਉਹ ਕੀ ਉਹਨੂੰ ਕਹਿੰਦੇ ਹੁੰਦੇ ਆ, ਗਰਮ ਜਲ। ਗਰਮ ਜਲ ਆਊਗਾ ਇਹਦੇ ਵਾਸਤੇ।
Cup cup.
ਨਹੀਂ ਤਾਂ ਆਹ ਹਰਫਤਿਹ ਗਰਮ ਜਲ ਨਹੀਂ ਪੀਂਦਾ।
ਨਹੀਂ, ਅਸੀਂ ਕਰਦੇ ਨਹੀਂ, ਉਹ ਕਈ ਕਹਿੰਦੇ।
ਮੈਨੂੰ ਇੱਕ ਗੱਲ ਦਾ ਭਾਜੀ, ਦੁੱਧ ਨੂੰ ਕਹਿੰਦੇ ਗਰਮ ਜਲ ਕਿ ਕਿਹਨੂੰ ਕਹਿੰਦੇ? ਮੈਂ
ਮਸਾਲਾ ਹੁੰਦਾ ਗਰਮ ਜਲ, ਲਾਲ ਹੋ ਜਾਂਦਾ ਦੁੱਧ।
ਕਈ ਕਹਿੰਦੇ ਨਹੀਂ, ਇਹਨਾਂ ਨੂੰ ਫੋਨ ਹੀ ਬੜੇ ਆਉਂਦੇ ਆ।
ਹਾਂਜੀ, ਹਾਂਜੀ, ਹਾਂਜੀ ਜੀ, ਭਾਈ ਨੇ ਮੈਂ ਸੁਣਿਆ।
ਮੋਚੀ ਆ ਗਿਆ।
ਮੋਚੀ ਆ, ਜੁੱਤੀ ਟੁੱਟ ਗਈ ਆ।
ਪਾ ਮੇਰੀ ਚੱਪਲ ਗੰਢ ਦੋਗੇ, ਉਹ ਟੁੱਟ ਗਈ।
ਤੂੰ ਚੁੱਪ ਕਰ।
ਨਹੀਂ, ਹੱਥ ਲਾਈ ਦਾ।
ਆ ਟੁੱਟ ਗਈ ਅੱਜ ਹੀ। ਇਹ ਬੜੀ ਨਰਮ ਚੱਪਲ, ਇਹ ਨਰਮ ਕਿੱਧਰ ਗਈ?
ਉਹ ਗੱਲਾਂ ਕਰ।
ਭਰਾ ਕਹਿੰਦਾ ਮੇਰੇ ਨਾਲ ਗੱਲਾਂ ਕਰੋ।
ਦੁੱਧ ਮੈਂ ਵੀ ਜਾਣਾ ਮੰਮੀ ਨੂੰ ਛੱਡਣ ਅਜੇ।
ਤੁਸੀਂ ਜਾਣਾ ਪਿੰਡ ਜਾਣਾ?
ਆਹ, ਮੰਮੀ ਨੂੰ ਛੱਡ ਕੇ ਆਉਣਾ।
ਤੈਨੂੰ ਗੱਡੀ ਤੇ ਆ।
ਨਹੀਂ, ਆਟੋ ਕਿੱਥੇ?
ਨਹੀਂ ਨਹੀਂ, ਗੱਡੀ ਤੇ ਠੀਕ ਹੈ, ਨਹੀਂ।
ਮੈਂ ਛੱਡ ਆਊਂਗਾ ਗੱਡੀ ਤੇ।
ਆਟੋ ਤੇ ਪਤਾ ਕਿੰਨਾ ਮੁਸ਼ਕਿਲ ਹੋਣਾ, ਐਵੇਂ ਕੰਮ ਮੁੜ ਕੇ ਹੋਰ ਪੰਗਾ ਪਊਗਾ।
ਰਹਿਣਾ ਹੈ ਨਹੀਂ ਨਾ, ਉਹ ਇਕੱਲੀ ਹੈ ਘਰ, ਹੈ ਨਹੀਂ ਹੋਰ ਬੰਦੀ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂਜੀ।
ਅਕਾਲ ਤੇ ਫਤਿਹ ਬੁਲਾ ਦੋ। ਠੀਕ ਹੋ ਗਿਆ। ਆਇਆ ਹੀ ਨਹੀਂ ਕਿਤੇ, ਨਜ਼ਰਾਂ ਨਾ ਲੱਗਣ ਨੀ ਕਿਤੇ, ਕਿਤੇ ਨਜ਼ਰਾਂ ਨਾ ਲੱਗਣ ਨੀ ਕਿਤੇ। ਹਾਂਜੀ, ਕੋਈ ਨਹੀਂ ਗੱਲਾਂ ਕਰਦਾ ਸੀ, ਕੋਈ ਨਹੀਂ ਗੱਲਾਂ ਕਰਦਾ। ਆਏ ਬੱਬਾ ਨੇ ਕਿਤੇ ਬਾਹਰ ਆਉਣਾ। ਨਹੀਂ, ਕੋਈ ਨਹੀਂ, ਕੋਈ ਨਹੀਂ।
ਮੈਂ ਕੱਢ ਦੇਣੀ ਬਾਹਰ।
ਉਹ ਕਹਿੰਦਾ ਚੁੱਕੋ ਜੁਗਾੜਮੈਂਟ ਹਨਾ। ਉਹ ਤੇਰੇ ਹਾਂ ਹਾਂ, ਜ਼ਿਆਦਾ ਹੈ, ਭਾਰਾ ਹੈ ਕੰਮ, ਕੰਮ ਭਾਰਾ ਹੈ ਜ਼ਿਆਦਾ ਹੈ, ਕੰਮ ਭਾਰਾ ਹੈ ਜ਼ਿਆਦਾ ਹੈ। ਹੈਂ? ਹੈਂ, ਨਾ ਨਹੀਂ ਗੱਲ ਬਣਦੀ। ਲੈ, ਉਹ ਕਹਿੰਦਾ ਭਰਾ ਹੋ ਜਰਾ।
ਇਹ ਪੱਕਾ ਇੱਕ ਬੰਦਾ ਚਾਹੀਦਾ ਹੈ ਬਾਂਹ ਇਹਦੀ ਫੜ ਕੇ ਰੱਖੇ।
ਹਾਂ, ਸਹੀ ਗੱਲ ਹੈ।
ਤੂੰ ਕਹਿੰਦਾ ਫੜ ਛੱਡ ਯਾਰ, ਬਾਂਹ ਇਹਦੀ ਫੜ ਕੇ ਰੱਖ।
ਜ਼ਿਆਦਾ ਨਾ ਵਲ ਮਾਰਨ ਨੇ, ਖਿੱਚਾਂ ਮਾਰਨ, ਨੁਕਸਾਨ ਹੋਊਗਾ, ਠੀਕ ਹੈ।
ਤੇ ਉਹਨਾਂ ਨੇ ਆ ਬੜਾ ਸਲੋ ਜਿਹਾ ਕੀਤਾ।
ਐ ਕਰ ਦੋ, ਐ ਕਰਕੇ, ਐ ਕਰਕੇ, ਐ ਕਰਕੇ।
ਨਹੀਂ, ਮੈਂ ਥੋੜਾ ਕਰਨੀ।
ਇਹ ਸਲੋ ਕੀਤਾ, ਕੋਈ ਗੱਲ ਨਹੀਂ।
ਜੀ ਬਾਏ। ਮੈਂ ਚੱਲਿਆ।
ਉਦੋਂ ਦੀ ਬੋਤਲ ਲਾਈ, ਉਹ ਉੱਥੇ ਵੀ ਹੋਈ ਹੈ।
ਨਹੀਂ, ਕੋਈ ਨਹੀਂ, ਹੌਲੀ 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 ਚੱਲਣੀ ਹੈ ਇਹ। ਟਾਈਮ ਲੱਗਣਾ।
ਠੀਕ ਆ ਬਾਬੂ ਜੀ।
ਹੁਣ ਛੁੱਟੀ ਦਾ ਪਤਾ ਨਹੀਂ, ਹੁਣ ਆਪੇ ਇਹ ਦੱਸਣਗੇ ਕਿੱਦਣ ਮਿਲਣੀ, ਇਹਨਾਂ ਨੂੰ ਪਤਾ ਹੋਊਗਾ। ਚੰਗਾ ਹੈ ਭਾਜੀ।
ਹੁਣ ਉਦੋਂ ਦੀ ਇਹਨੇ ਮੈਂ ਪੋਟੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਹਰ ਰੋਟੀਆਂ ਨਹੀਂ ਤੇ ਪਾਣੀ
ਇਹ ਤੇਰੇ ਤੇ ਉਦੋਂ ਮੁਕਾਈ ਜਾਂਦੇ ਵੀ ਆਉਂਦੇ ਨਾ।
ਉਹਦੇ ਬਾਹਰ ਕੁੱਤੇ ਕੁੱਤਿਆਂ ਨੂੰ ਪਾ ਦੇ। ਹੋਰ ਖਾਣੀ ਨਹੀਂ?
ਕਿਹੜੀ ਤੇ ਚਾਹੀਦੀ ਨਹੀਂ ਤੁਹਾਨੂੰ ਪਲੇਟਾਂ?
ਬੋਤਲਾਂ, ਬੋਤਲਾਂ ਵਾਧੂ।
ਤੇ ਰਹਿਣ ਦੇ ਨਾ।
ਅਜੇ ਰਹਿਣ ਦੇ।
ਜੀ ਰਹਿਣ ਦੋ, ਰਹਿਣ ਦੋ, ਸਵੇਰੇ ਲੈ ਜਾਵਾਂਗੇ, ਕੋਈ ਨਹੀਂ।
ਪਾਣੀ ਜੇ ਡੈਡੀ ਆਊਗਾ ਨਾ, ਪਾਣੀ ਮੰਗਾ ਲਿਆ ਕਰੋ, ਪਾਣੀ ਦੀ ਹੋਰ ਲਈ ਜਾਂਦੇ ਆ।
ਲੈ ਜਾ ਦੋ ਬੋਤਲਾਂ, ਇੱਥੇ ਪਾਣੀ ਲੈ ਆਈ।
ਹੈਗਾ ਵਾ।
ਇਹ ਆ ਲੈ ਜਾ।
ਚੱਲ ਲੈ ਜਾਵਾਂ। ਇਹ ਨਾ ਹੋਵੇ ਮੈਂ ਡੈਡੀ ਨੂੰ ਕਹੂੰਗਾ ਵੀ ਉਹ ਜਿੱਥੇ ਦੁੱਧ ਨਹੀਂ ਹੁੰਦਾ ਜਿਹੜਾ ਡਿੱਗੀ ਦੇ ਵਿੱਚ, ਉਹ ਭਰਾ ਕੇ ਲਿਆਉਂਗੇ ਇੱਕੋ ਪਾਣੀ ਨਾਲ ਇੱਕ ਮੈਂ ਕਹੂੰ ਬਰਫ ਪਾ ਦੀ।
ਉਹ ਲੈ ਵੀ ਮੈਂ ਚੱਲਿਆ ਹੁਣ ਮੰਮੀ ਨੂੰ ਛੱਡਣ ਪਿੰਡ, ਕਿਉਂਕਿ ਉਧਰ ਘਰੇ ਕੋਈ ਨਹੀਂ ਹੈਗਾ, ਮੁਸ਼ਕਲ ਹੋ ਜਾਂਦੀ ਹੈ ਨਾ। ਦੀਪ ਵੀ ਚੱਲ ਗਿਆ।
ਦੀਦੀ ਝੋਲੀ ਰੋਇਆ ਨਾ ਕਰੇ ਨਾ। ਝੋਲੀ ਰੋਂਦੀ ਸੀ ਐ ਨੂੰ ਕਰ।
ਫਤਿਹ ਐਨ, ਫਤਿਹ ਐਨ ਕਰ ਫਤਿਹ।
ਝੋਲੀ ਰੋਂਦੀ ਸੀ, ਸੋਹਣੀ ਰੋਇਆ ਨਾ ਕਰੇ ਨਾ, ਇਹ ਝੋਲੀ ਮੇਰੀ ਹੈਂ।
ਮੰਮੀ ਨੂੰ ਛੱਡ ਆਇਆ ਘਰੇ, ਮੈਂ ਜਾ ਰਿਹਾ ਫਿਰ ਹਸਪੀਟਲ ਕਹਿੰਦਾ ਉਹਨਾਂ ਦੇ ਲਾਗੇ। ਮਿਲਦੇ ਵੇ ਜਾ ਕੇ ਤੁਹਾਨੂੰ ਉੱਥੇ। ਤੇ ਲੈ ਵੀ ਦੀਪ ਵੀ ਚਲ ਗਿਆ ਘਰ ਤੇ ਮੰਮੀ ਨੂੰ ਛੱਡ ਆਇਆ ਘਰੇ। ਤੇ ਉਧਰ ਘਰੇ ਡੈਡੀ ਸੌਂਦੇ ਆ ਤੇ ਨਾਲ ਉਹਨਾਂ ਦੋਸਤ ਸੌਂਦਾ ਵੀ ਉੱਥੇ ਸਾਡਾ ਆਪਣੇ ਘਰੇ। 2-4 ਦਿਨ ਹੋ ਗਏ ਆ ਤੇ ਸਾਡੇ ਹਸਪੀਟਲ ਦੇ ਤੇ ਜਿੰਨੇ ਦਿਨ ਸਾਨੂੰ ਹਸਪੀਟਲ 'ਚ ਵਾ ਤੇ ਉਹਨੇ ਦਿਨ ਉਹ ਡੈਡੀ ਹੁਣ ਉੱਥੇ ਸੌਣ ਡਏ ਆ, ਨਾਲ ਉਹਨਾਂ ਦੋਸਤ ਵਾ। ਚਲੋ ਇੱਦਾਂ ਹੀ ਆ ਟਾਈਮ ਪਾਸ ਕਰਨਾ। ਚਲੋ ਠੀਕ ਹੈ ਫਿਰ, ਤੁਹਾਨੂੰ ਮਿਲਦੇ ਆ ਨਵੀਂ ਵੀਡੀਓ ਨਾਲ। ਤੇ ਵਿਆਹ ਵੀ ਆ ਗਿਆ ਵੀਰ ਚਿੰਕਲ ਦਾ, ਤੇ ਫਿਰ ਤੁਹਾਨੂੰ ਡੱਬਾ ਦੇਣ ਵਾਸਤੇ। ਦੇਖੋ ਕਹਿੰਦਾ ਮੈਂ ਇੱਥੇ ਆ ਹਸਪੀਟਲ ਹੀ ਆਉਣਾ, ਅਜੇ ਤੱਕ ਤੇ ਆਇਆ ਨਹੀਂ। ਵੇਖੋ ਕਈ ਕੀ ਤਾਂ ਕੱਲ੍ਹ ਆ ਜੇ ਜਾਏਗਾ, ਤੁਹਾਨੂੰ ਵੀਡੀਓ ਵਿੱਚ ਜ਼ਰੂਰ ਮਿਲਾਵਾਂਗੇ। ਜੇ ਨਵੇਂ ਸਾਡੇ ਚੈਨਲ ਕਰੋ ਸਬਸਕ੍ਰਾਈਬ। ਮਿਲਦੇ next vlog. Bye bye, good night.